ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਦੀਵਾਨੀਵਾਲ ਕਲਾਂ, ਜਿੱਥੇ ਦਾ ਰਹਿਣ ਵਾਲਾ ਕਰਮਵੀਰ ਸਿੰਘ, ਜੋ ਕਿ ਆਰਮੀ ਦੇ ਗ੍ਰਿਫ 'ਚ ਤਾਇਨਾਤ ਸੀ, ਇਸ ਦੌਰਾਨ ਡਿਊਟੀ ਦੇ ਦੌਰਾਨ ਅਰੁਣਾਚਲ ਪ੍ਰਦੇਸ਼ 'ਚ ਸ਼ਹੀਦ ਹੋ ਗਿਆ। ਦੱਸ ਦਈਏ ਕਿ ਇਹ ਨੌਜਵਾਨ ਪਿਛਲੇ 16 ਸਾਲ ਤੋਂ 97 ਰੋਡ ਕਨੈਕਸ਼ਨ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਇਹ ਮਹਿਕਮਾ ਜਲ ਸੈਨਾ, ਥਲ ਸੈਨਾ ਅਤੇ ਵਾਯੂ ਸੈਨਾ ਦੇ ਨਾਲ ਸੜਕ ਬਣਾਉਣ ਅਤੇ ਪੁਲ ਬਣਾਉਣ ਅਤੇ ਸੁਰੰਗਾਂ ਬਣਾਉਣ ਦਾ ਅਤੇ ਨਾਲ ਹੀ ਮੋਰਚੇ ਇੱਕ ਥਾਂ ਤੇ ਏਅਰਪੋਰਟ ਤੱਕ ਬਣਾਉਣ ਦਾ ਵੀ ਕੰਮ ਕਰਦਾ ਹੈ। ਸ਼ਹੀਦ ਕਰਮਵੀਰ ਸਿੰਘ ਦੀ ਮ੍ਰਿਤਕ ਦੇਹ ਅੱਜ ਜੱਦੀ ਪਿੰਡ ਪਹੁੰਚੀ ਤਾਂ ਪਰਿਵਾਰ ਦਾ ਰੋ ਰੋ ਬੁਰਾ ਹਾਲ ਸੀ ਅਤੇ ਪੂਰੇ ਇਲਾਕੇ ਭਰ ਤੋਂ ਵੱਡੀ ਗਿਣਤੀ 'ਚ ਲੋਕਾਂ ਦਾ ਇਕੱਠ ਇਸ ਦੁੱਖ ਦੀ ਘੜੀ ਦੇ ਵਿੱਚ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਪਹੁੰਚਿਆ। ਸ਼ਹੀਦ ਕਰਮਵੀਰ ਸਿੰਘ ਆਪਣੇ ਪਿੱਛੇ ਆਪਣੇ ਮਾਤਾ ਪਿਤਾ, ਪਤਨੀ ਤੇ ਇੱਕ 14 ਸਾਲ ਦੇ ਬੇਟੇ ਨੂੰ ਛੱਡ ਗਿਆ। ਉੱਥੇ ਹੀ ਸ਼ਹੀਦ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਰੋਡ ਬਣਾਉਣ ਲਈ ਕੰਮ ਕਰ ਰਿਹਾ ਸੀ ਕਿ ਲੈਂਡਸਲਾਈਡ ਹੋਈ ਤਾਂ ਉਸਨੇ ਆਪਣੇ ਸਾਥੀ ਨੌਜਵਾਨ ਨੂੰ ਤਾਂ ਬਚਾ ਲਿਆ, ਲੇਕਿਨ ਉਸ ਦੀ ਜਾਨ ਚਲੀ ਗਈ ਤੇ ਉਹ ਸ਼ਹੀਦ ਹੋ ਗਿਆ।
ਅੱਜ ਬੜਾ ਹੀ ਮਨ ਭਰਿਆ ਦੁੱਖ ਲੱਗਾ ਕਿ ਸ਼ਹੀਦ ਕਰਮਵੀਰ ਸਿੰਘ, ਜੋ ਕਿ ਇੱਕ ਡਿਊਟੀ ਦੌਰਾਨ ਇੱਕ ਹਾਦਸਾ ਹੋਇਆ, ਪਿੰਡ ਦੀਵਾਨੀਵਾਲ ਤੋਂ ਸੀ। ਸੋ ਇੱਥੇ ਬਹੁਤ ਹੀ ਦੁੱਖ ਲੱਗਦਾ ਜਦੋਂ ਕੋਈ ਆਪਣਾ ਜਵਾਨ ਇਸ ਤਰ੍ਹਾਂ ਇੱਕ ਸ਼ਹੀਦ ਹੋ ਕੇ ਪਿੰਡ ਆਉਂਦਾ। ਇੱਕ ਇੰਨਾ ਦੁੱਖ ਦੀ ਘੜੀ 'ਚ ਇਸ ਪਿੰਡ ਵਾਲਿਆਂ ਦੀ ਵੀ ਸਾਰਿਆਂ ਦੀਆਂ ਅੱਖਾਂ 'ਚ ਨਮ ਹੀ। ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਸ ਪਰਿਵਾਰ ਨੂੰ ਬਲ ਬਖਸ਼ੇ ਭਾਣਾ ਮੰਨਣ ਦਾ। ਮੇਰੇ ਸਤਿਕਾਰਯੋਗ ਭਰਾ ਵੱਡੇ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ, ਉਹਨਾਂ ਵੱਲੋਂ ਵੀ ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਆ।
ਬਾਕੀ ਜਿਹੜੀ ਸਰਕਾਰ
ਮੈਨੂੰ ਮੇਰੇ ਐਮਐਲਏ ਸਾਹਿਬ ਦਾ ਹੀ ਫੋਨ ਆਇਆ ਸੀ, ਸ਼ੈਰੀ ਭਾਈ ਦਾ, ਕਿ ਤੁਸੀਂ ਉੱਥੇ ਜਾਓ, ਇੱਕ ਦੁੱਖ ਸਾਂਝਾ ਕਰੋ ਤੇ ਉਹਨਾਂ ਵੱਲ ਜੋ ਵੀ ਇਸ ਪਰਿਵਾਰ ਨਾਲ ਜਿੱਦਾਂ ਸੰਸਕਾਰ ਹੋ ਗਿਆ, ਸੋ ਇਸ ਸ਼ਹੀਦ ਭਰਾ ਦੀ ਜੋ ਵੀ ਆ ਰਿਪੋਰਟਾਂ ਆਪਾਂ ਸਰਕਾਰ ਨੂੰ ਦੇਵਾਂਗੇ ਤੇ ਕੁਛ ਨਾ ਕੁਛ ਜੋ ਵੀ ਆਪਾਂ ਮੰਗ ਰੱਖਾਂਗੇ ਜੀ।
ਮੇਰਾ ਨਾਮ ਜਸਵੰਤ ਸਿੰਘ ਹੈ ਜੀ, ਮੈਂ ਐਡਮਿਨ ਸੁਪਰਵਾਈਜ਼ਰ BRO ਚੋਂ ਹਾਂ ਰਿਟਾਇਰਮੈਂਟ। ਟਾਪ ਹੈ ਜੀ ਪੂਰੇ ਸਾਡੇ ਉੱਥੇ ਅਰੁਣਾਚਲ ਉਸ ਜਗ੍ਹਾ 'ਤੇ ਜਿੱਥੇ ਐਕਸੀਡੈਂਟ ਹੋਇਆ, ਉੱਥੇ ਮੈਂ ਰਿਹਾ ਖੁਦ। ਮੈਂ 2 ਸਾਲ ਉੱਥੇ ਕੱਟੇ ਆ। ਬਹੁਤ ਹੀ ਡੇਂਜਰਸ ਇਲਾਕਾ ਹੈ ਤੇ ਰੋਪ ਜਿਹੜੀ ਆ ਉਹ ਬਿਲਕੁਲ ਕੱਚੀ ਰੋਪ ਹੈ, ਕਦੀ ਸਲਾਈਡ ਆ ਸਕਦਾ। ਤੇ ਮੈਂ ਬਾਰਡਰ ਰੋਡ ਦੀ ਤਰਫ ਤੋਂ ਮਤਲਬ ਕਿ ਜੋ ਬੈਨੀਫਿਟ ਆ ਉਹ ਤੇ ਅਸੀਂ ਕਰਾਂਗੇ, ਆਪਣਾ ਇੱਥੇ ਐਪਲੀਕੇਸ਼ਨ ਵਗੈਰਾ ਭੇਜਾਂਗੇ। ਬਾਕੀ ਪੰਜਾਬ ਗੌਰਮੈਂਟ ਅੱਗੇ ਵੀ ਸਾਡੀ ਅਪੀਲ ਹੈ ਕਿ ਜਿੱਦਾਂ ਬਾਕੀਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ, ਜਿੱਦਾਂ ਫੌਜ ਦਾ ਹੁੰਦਾ ਹੈ, ਇੱਦਾਂ ਸਾਡਾ ਵੀ ਇਹ ਮਤਲਬ ਕਿ ਕਰਮਵੀਰ ਸਿੰਘ ਜਿਹੜਾ ਸ਼ਹੀਦ ਹੋਇਆ, ਔਨ ਡਿਊਟੀ ਸ਼ਹੀਦ ਹੋਇਆ, ਇਹ ਡਿਊਟੀ ਕਰ ਰਿਹਾ ਸੀ ਤੇ ਡਿਊਟੀ ਤੇ ਸ਼ਹੀਦ ਹੋਇਆ ਜੀ ਇਹ। ਤੇ ਇਹਨੂੰ ਵੀ ਉੱਦਾਂ ਹੀ ਸਨਮਾਨਿਤ ਕੀਤਾ ਜਾਵੇ ਜਿੱਦਾਂ ਆਹ ਬਾਰਡਰ ਰੋਡ ਦਾ ਵੀ ਉੱਦਾਂ ਮਤਲਬ ਕਿ BRO organisation ਜਿਹੜਾ ਹੁੰਦਾ, ਇਹ ਮਤਲਬ ਕਿ 40% ਇਹਦੇ 'ਚ ਆਰਮੀ ਹੈ ਔਰ 60% ਜੋ ਹੈ ਗ੍ਰਿਫ ਹੈ। ਜਿਹੜਾ ਸਾਡਾ ਡਿਪਾਰਟਮੈਂਟ ਹੈ 60% ਹੈ, 40% ਇਹਦੇ 'ਚ ਆਰਮੀ ਪਰਸਨ ਕੰਮ ਕਰਦੇ। ਜਿੱਦਾਂ ਕਿ ਸਾਡਾ ਇੱਕ ਜਵਾਨ ਇਹ ਡੈੱਡ ਬਾਡੀ ਲੈ ਕੇ ਆਇਆ, ਇਹ 40% 'ਚ ਇਹ ਵੀ ਆਉਂਦੇ ਸਾਡੇ ਨਾਲ। ਤੇ ਜੇ ਇਹਨਾਂ ਨੂੰ ਵੀ ਮਤਲਬ ਵੀ ਉੱਥੇ ਸਨਮਾਨਿਤ ਕੀਤਾ ਜਾਂਦਾ, 40% ਵਾਲਿਆਂ ਨੂੰ ਸਨਮਾਨਿਤ ਕੀਤਾ ਜਾਂਦਾ।
ਬੈਨੀਫਿਟਸ ਤੇ ਆਰਮਡ ਫੋਰਸ ਦੇ ਵਿੱਚ ਆ, ਮੇਰੇ ਖਿਆਲ ਨਾਲ ਬੈਨੀਫਿਟ ਸੇਮ ਹੀ ਆ।
ਹਾਂਜੀ, ਸੇਮ ਹੈ ਜੀ। ਬੈਨੀਫਿਟ ਉਹੀ ਪੂਰਾ ਰਾਸ਼ਨ ਸਾਡਾ ਉੱਦਾਂ ਬਰਾਬਰ ਹੈ, ਸੇਮ ਰਾਸ਼ਨ ਹੈ, ਸੇਮ ਪੇਮੈਂਟ ਹੈ।
ਵੈਲਫੇਅਰ ਵਗੈਰਾ ਸਭ ਉੱਦਾਂ ਹੀ ਹੈ, ਲੇਕਿਨ ਉਹਨਾਂ ਨੂੰ ਜਿਹੜਾ ਆਰਮੀ ਪਰਸਨ ਨੂੰ ਹੈ ਉਹ ਮਤਲਬ ਕਿ ਬੈਨੀਫਿਟ ਦਿੱਤਾ ਜਾਂਦਾ, ਜਿਹੜਾ ਪੰਜਾਬ ਗਵਰਨਮੈਂਟ ਹੈ 1 ਕਰੋੜ ਰੁਪਇਆ ਉਹਨਾਂ ਨੂੰ ਲਾਗੂ ਕੀਤਾ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਇੱਦਾਂ ਬਾਰਡਰ ਰੋਡ ਵਾਲਿਆਂ ਵੀ ਜੋ ਸਾਡਾ ਕੋਈ ਜਵਾਨ ਸ਼ਹੀਦ ਹੁੰਦਾ, ਉਹਨੂੰ ਵੀ ਪੰਜਾਬ ਗਵਰਨਮੈਂਟ ਜਿਹੜੀ ਆ ਉਹ ਇੱਦਾਂ ਹੀ ਸਨਮਾਨਿਤ ਕਰੇ।
ਸਾਨੂੰ ਉਦੋਂ ਦਾ ਪਤਾ ਲੱਗਾ ਰਾਤੀ ਕੋਈ 1:30 ਵਜੇ, 1:30 ਵਜੇ ਮੁੰਡਿਆਂ ਕੋਲ ਫੋਨ ਫਾਨ ਆਇਆ ਵੀ ਆਹ ਕੰਮ ਹੋਇਆ। ਫਿਰ ਪਤਾ ਲੱਗਾ ਸਾਨੂੰ ਵੀ, ਫਿਰ ਬਾਅਦ ਵਿੱਚ ਹੌਲੀ ਹੌਲੀ ਪਹਿਲਾਂ ਪਹਿਲਾਂ ਤਾਂ ਪਤਾ ਲੱਗਾ ਵੀ ਐਕਸੀਡੈਂਟ ਹੀ ਹੋਇਆ, ਆਹ ਕੰਮ ਹੋਇਆ ਵੀ ਤਾਂ।
ਜਦੋਂ ਇੱਥੋਂ ਛੁੱਟੀ ਕਦੋਂ ਗਿਆ ਸੀ, ਕਿੰਨੇ ਕੁ ਦਿਨ ਪਹਿਲੇ?
ਛੁੱਟੀ ਗਿਆ 20 ਤਰੀਕ ਨੂੰ ਇੱਥੋਂ, 20 ਨੂੰ ਗਿਆ ਤੇ 7 ਨੂੰ ਜਾ ਕੇ ਡਿਊਟੀ ਲਈ ਆਪਣੀ।
ਅਸਾਮ 'ਚ ਸੀ ਡਿਊਟੀ ਇਹਦੀ?
ਆਹੋ, ਆਪਣੇ ਉੱਤਰਾਖੰਡ ਵਾਲੇ ਉੱਧਰ ਹੀ। ਉਹਨੂੰ ਮੁੰਡੇ ਨੂੰ ਪਤਾ ਨਹੀਂ ਲੱਗਦਾ।
ਮੇਰਾ ਨਾਮ ਭਾਈ ਨਰਿੰਦਰ ਸਿੰਘ ਸਨ of Amarjit Singh, ਪਿੰਡ ਸ਼ੁਰੂ ਕਲਾਂ।
ਭਾਜੀ, ਕਿੱਦਾਂ ਇਹ ਜੇ ਕਰਮਵੀਰ ਹੋਰਾਂ ਦੀ ਗੱਲ ਕਰੀਏ ਤਾਂ?
ਇਹ ਭਾਈ ਇਹਨਾਂ ਦਾ ਸੁਭਾਅ ਤਾਂ ਬਹੁਤ ਵਧੀਆ ਸੀ। 2009 'ਚ ਭਰਤੀ ਹੋਏ ਨੇ ਗ੍ਰਿਫ ਦੇ ਵਿੱਚ। ਇਹਨਾਂ ਦੀ ਪਹਿਲਾਂ ਡਿਊਟੀ ਇੱਧਰ J&K side ਸੀ, ਉੱਥੋਂ ਹੁਣ ਉਹ ਅਰੁਣਾਚਲ ਪ੍ਰਦੇਸ਼ ਵਿੱਚ ਇਹਨਾਂ ਦੀ ਪੋਸਟਿੰਗ ਹੋਈ ਸੀ। ਉੱਥੇ ਰੋਡ ਦਾ ਕੋਈ ਕਲੀਅਰੈਂਸ ਦਾ ਕੰਮ ਕਰਨ ਰਹੇ ਸੀ ਤੇ ਉਹ ਅਚਾਨਕ ਭਾਰੀ ਜਿਹੜੀ ਸਲਾਈਡਿੰਗ ਹੋਈ ਆ ਤੇ ਇਹਨਾਂ ਦੇ ਉੱਪਰ ਉਹ ਮਤਲਬ ਪੱਥਰ ਆ ਗਏ ਸਿਰ ਦੇ ਉੱਤੇ ਜਾਂ ਕੈਬਨ ਜਿਹੜਾ ਹੁੰਦਾ ਵਾ ਫੋਗਲੈਂਡ ਦਾ, ਉਹਦੇ ਤੇ ਡਿੱਗਾ ਆ ਕੇ, ਤੇ ਜਿਸ ਕਰਕੇ ਇਹਨਾਂ ਦੀ ਡਿਊਟੀ ਦੇ ਦੌਰਾਨ ਹੀ ਮਤਲਬ ਹੋਈ ਹੈ। ਤੇ ਸਾਨੂੰ ਫਖਰ ਹੈ ਵੀ ਡਿਊਟੀ ਦੇ ਦੌਰਾਨ ਆਪਣੀ ਦੇਸ਼ ਦੀ ਸੇਵਾ ਕਰਨ ਦੇ ਸੀ, ਜਿਹੜਾ ਉਹਨਾਂ ਨੂੰ ਸ਼ਹੀਦੀ ਦਾ ਖਿਤਾਬ ਮਿਲਿਆ।
ਭਾਜੀ, ਤੁਸੀਂ ਵੀ ਆਰਮੀ ਚੋਂ?
ਹਾਂਜੀ, ਮੈਂ ਵੀ ਆਰਮੀ ਚੋਂ ਪੈਨਸ਼ਨ।
ਜੇ ਗੱਲ ਕਰੀਏ ਤੇ ਗ੍ਰਿਫ ਕਿਹੜੇ ਡਿਪਾਰਟਮੈਂਟ?
ਗ੍ਰੇਵ ਦਾ ਭਾਜੀ ਜਿਹੜਾ ਰੋਡ ਦਾ ਹੀ ਜ਼ਿਆਦਾ ਇਹਨਾਂ ਦਾ ਕੰਮ ਹੁੰਦਾ, ਸਨੋ ਏਰੀਆ ਹਟਾਉਣੀ, ਰੋਡ ਦਾ ਟਾਸਕ ਜੋ ਵੀ ਇਹਨਾਂ ਨੂੰ ਮਿਲਦਾ ਉਹ ਕਲੀਅਰੈਂਸ ਕਰਨ ਦਾ, ਕਿਉਂਕਿ ਜਿੱਥੇ ਆਰਮੀ ਹੁੰਦੀ ਹੈ ਰੋਡ ਕਲੀਅਰੈਂਸ ਕਰਨਗੇ ਤਾਂ ਹੀ ਜਿਹੜੀ ਆਰਮੀ ਮੂਵ ਕਰੇ।
ਭਾਜੀ, ਪਰਿਵਾਰ ਲਈ ਕਿੰਨਾ, ਕਿਉਂਕਿ ਬੇਟਾ ਹੈ ਇੱਕ ਛੋਟਾ।
ਭਾਜੀ, ਹੁਣ ਪਰਿਵਾਰ ਵਾਸਤੇ ਤਾਂ ਬੜੀ ਦੁੱਖ ਦੀ ਗੱਲ ਹੈ ਕਿ ਜੋ ਜਿਨ੍ਹਾਂ ਦਾ ਬੇਟਾ ਚਲ ਗਿਆ ਉਹਨਾਂ ਨੂੰ ਪਤਾ ਹੁੰਦਾ ਵਾ। ਪਰ ਕੀ ਕਰ ਸਕਦੇ ਹਾਂ, ਉਹ ਦੇਸ਼ ਦੀ ਸੇਵਾ ਵਾਸਤੇ ਆਪਣੀ ਮਤਲਬ ਜਾਨ ਕੁਰਬਾਨ ਕੀਤੀ ਆ, ਕੋਈ ਬਹੁਤ ਵੱਡੀ ਗੱਲ ਆ ਸਰ ਜੀ।